ਸ਼ੀਰੀ ਗੁਰੂ ਰਵਿਦਾਸ ਚੌਂਕ ਤੋਂ ਨਕੋਦਰ ਚੌਂਕ ਵੱਲ ਜਾਂਦੇ ਰਸਤੇ ਤੇ ਦਰਦਨਾਕ ਸੜਕ ਹਾਦਸੇ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਉਕਤ ਵਿਅਕਤੀ ਨੂੰ ਨਗਰ ਨਿਗਮ ਦੀ ਗੱਡੀ ਨੇ ਟੱਕਰ ਮਾਰ ਦਿੱਤੀ ਹਾਦਸਾ ਇੰਨਾ ਭਿਆਨਕ ਸੀ ਕਿ ਹਾਦਸੇ 'ਚ ਵਿਅਕਤੀ ਦੀ ਮੌਤ ਹੋ ਗਈ ਮ੍ਰਿਤਕ ਦੀ ਪਛਾਣ ਰਾਹੁਲ ਵਾਸੀ ਲਾਂਬੜਾ ਵਜੋਂ ਹੋਈ ਹੈ ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਵਿਅਕਤੀ ਬਾਈਕ ਤੇ ਸਵਾਰ ਹੋ ਕੇ ਕੰਮ ਤੇ ਜਾ ਰਿਹਾ ਸੀ ਪਰ ਰਸਤੇ 'ਚ ਇਹ ਹਾਦਸਾ ਵਾਪਰ ਗਿਆ ਸਥਾਨਕ ਲੋਕਾਂ ਨੇ ਘਟਨਾ ਦੀ ਸੂਚਨਾ ਥਾਣਾ ਭਾਰਗਪ ਕੈਂਪ ਦੀ ਪੁਲਿਸ ਨੂੰ ਦਿੱਤੀ ਮੌਕੇ ਤੇ ਪੁੱਜੀ ਪੁਲਿਸ ਨੇ 도ਮੇਬਾਣਾ ਨੂੰ ਕਬਜ਼ੇ ਚ ਲੈ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਸਰਕਾਰੀ ਹੈ? ਨਹੀਂ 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 ਪ੍ਰਾਈਵੇਟ ਮੁੰਡਾ ਦਾ 20 ਸਾਲ ਦਾ ਹੈ ਉਹ ਨੌਕਰੀ ਆ ਕਿਹਦੇ ਦੀ? ਪ੍ਰਾਈਵੇਟ ਕੰਮ ਕਰਦਾ। ਇਹਦਾ ਚੋਰ ਖਾ ਜਾਂਦੇ ਸਾਰੇ। ਅੱਛਾ। ਬਾਈ ਦਿਖਾ ਸਕਦੇ ਕਿਹੜੀ ਬਾਈਕਾਂਾਂ ਦੀ? ਉਹਨਾਂ ਦੀ ਬਾਈਕ ਦਾ ਸਪਲੈਂਟਰ ਆ ਉਹ ਖੜੀ ਆ ਬਾਈਕ ਨੂੰ ਕੁਝ ਨਹੀਂ ਹੋਇਆ ਮੁੰਡੇ ਦੇ ਸਿਰ ਦੇ ਉੱਤੇ ਉਹਦੀ ਕਰੋਸ ਹੋ ਗਿਆ। ਇਹ ਸਰ ਕੇਸੀ ਦੇ ਡਿਪਰ ਲਾ ਰਿਹਾ ਤੁੰਨੂੰ? ਇਹ ਸਰ ਪਤਾ ਨਹੀਂ ਕਹਦਾ ਡਿਪਰ ਆ ਸਾਨੂੰ ਨਹੀਂ ਇਹਦਾ ਪਤਾ ਬਸ ਸਾਨੂੰ ਇਹ ਚਾਹੀਦਾ ਬੰਦਾ ਚਾਹੀਦਾ ਇਹ ਸਾਨੂੰ। ਅਸੀਂ ਉਹਨੂੰ ਆਪ ਹੀ ਦੇਖ ਲਾਂਗੇ ਬਾਅਦ ਵਿੱਚ ਮੋਕੇ ਡਰਾਈਵਰ ਭੱਜ ਗਿਆ ਜੀ ਸੁਣਨੀ ਮੋਕੇ ਜਦ ਪੁਲਿਸ ਨੂੰ ਫੋਨ ਕੀਤਾ ਪੁਲਿਸ ਨਹੀਂ ਆਈ ਪੁਲਿਸ ਕੋਈ ਨਹੀਂ ਆਇਆ ਆ ਚੌਕੀ ਹੈ ਪੁਲਿਸ ਇੱਥੋਂ ਵੀ ਨਹੀਂ ਆਈ ਅੱਧ ਘੰਟੇ ਬਾਅਦ ਪੁਲਿਸ ਆਈ ਹੈ ਮੈਂ ਤੁਹਾਡੇ ਕਿ ਲੱਗਦੇ ਹਾਂ ਉਹ ਬ੍ਰਦਰ ਆ ਮੇਰੇ ਯਾਰ ਛੋਟੇ ਪਰ ਤਾਂ ਇਹਦੇ ਮੁੰਡੇ ਚਾਚੇ ਦੇ ਮੁੰਡੇ ਸਾਡੇ ਕੋਈ ਚੱਕ ਨਹੀਂ ਅੱਛਾ ਪਿੰਡੋਂ ਸਾਡੇ ਆ ਜਿਹੜੀ ਜਗ੍ਹਾ ਤੋਂ ਕਿੱਥੇ ਜਾ ਰਹੇ 34 ਪਿੰਡ ਤੋਂ ਆ ਉਹ ਆਪਣੇ ਕੰਮ ਜਾ ਰਿਹਾ ਸੀ ਕੰਮ ਤੇ ਜਾ ਰਿਹਾ ਸੀ ਪਿੰਡ ਦੇ ਪਿੰਡ ਦੇ ਕਿੱਥੇ ਜਾ ਰਹੇ ਇਹ ਨਹੀਂ ਸਾਨੂੰ ਪਤਾ ਸਿੱਧੇ ਸਿੱਧੇ ਕੰਮ ਕਿੱਥੇ ਜਾਂਦਾ ਉਹ ਬੱਲਾ ਉਹ ਬੱਲਾ ਉਹਦੀ ਸਾਈਡ ਉਹਦੀ ਕੰਮ ਚੱਲਦਾ ਹੈ ਨਾ ਕੋਈ ਯਾਰ ਪਿੰਡ ਦਾ ਕੰਮ ਕਰਦਾ ਹੈ ਰਵਿਦਾ ਚੋਮਤੌਰ ਦੇ ਨਾਮ ਕੀ ਮੁੰਡੇ ਦਾ ਰਾਹੁਲ ਨਾਮ ਹੈ ਛੋਟਾ ਮਰ ਕਿੰਨੇ ਮੁੰਡੇ ਨੇ ਮੁੰਡੇ ਦੀ 20 ਸਾਲ ਉਮਰ ਹੈ ਮੈਰਿਡ ਹੈ ਨਹੀਂ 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 ਅਨਮੈਰਿਡ ਆ ਯਾਰ ਬੱਚਾ ਹਲੇ ਉਹ ਠ ਉਹਦੇ ਘਰ ਦੇ ਰੋ ਰੋ پاگل ਹੋਏ ਪਏ ਆ ਸਾਡੇ ਨਾਲ ਕੋਈ ਸਹਿਯੋਗ ਨਹੀਂ ਇਹਨਾਂ ਦਾ ਅਜੇ ਤੱਕ ਇਹਨਾਂ ਨੇ ਦੇਖਿਆ ਨਹੀਂ ਉਹ ਬੰਦਾ ਨਹੀਂ ਲੱਭ ਰਹੇ ਉਹਨਾਂ ਦਾ ਕੁਛ ਨਹੀਂ ਕਰ ਰਹੇ ਉਹਨਾਂ ਸੱਦੋ ਇੱਥੇ ਜਿਹੜਾ ਕਾਰਵਾਈ ਜਿਹੜੀ ਹੋਵੇ ਉਹ ਕਾਰਵਾਈ ਕਰਾਂਗੇ ਅਸੀਂ ਪੂਰੀ ਕਰਾਂਗੇ ਤੇ ਇੱਕ ਨਹੀਂ ਤਾਂ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਅੱਧੇ ਘੰਟੇ ਦੇ ਅੰਦਰ ਅੰਦਰ ਜੋ ਮਰਜ਼ੀ ਪ੍ਰਸ਼ਾਸਨ ਕਰਦਾ ਕਰ ਲਵੇ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਆ ਸਾਨੂੰ ਅਸੀਂ ਚੱਕਾ ਜਾਮ ਕਰ ਦੇਣਾ ਹੁਣੇ ਅਸੀਂ ਇਹਨਾਂ ਨੂੰ ਜੋ ਮਰਜ਼ੀ ਇਹ ਕਰ ਦੇ ਪ੍ਰਸ਼ਾਸਨ ਸਾਡੇ ਨਾਲ ਠੀਕ ਆ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਜਿਹੜੀ ਪੂਲ ਪ੍ਰਸ਼ਾਸਨ ਵੀ ਜਿਹੜਾ ਕਿਹੜਾ ਕਿਹੜਾ ਪਿੰਡ ਅ ਕਰੀਬ ਕਿਨੇ ਵਜੇ ਘਟਨਾ ਤੁਹਾਨੂੰ ਕੋਈ ਪਤਾ ਲੱਗਾ ਇਹ ਸਾਨੂੰ ਅੱਧਾ ਘੰਟਾ ਲੱਗੇ ਤੱਕ ਲੋਕ ਵਜੇ ਤੱਕ ਕਰੀਬ ਹੋਈ ਆ ਕਿਹੜੇ ਹਸਪੀਟਲ ਲੈ ਕੇ ਜਾਂਦੇ ਉਹ ਸਿਵਲ ਹਸਪੀਟਲ ਲੈ ਕੇ ਪੋਸਟਮਾਰਟਮ ਲਈ ਸਾਡ ਮੇ ਵੀ ਲੈ ਗਏ ਉਹ ਜਦ ਬੰਦਾ ਠੀਕ ਹੈ ਕਿ ਨਹੀਂ ਉਹ ਐਕਸਪਾਇਰ ਹੋ ਗਿਆ ਮੋਕੇ ਦੇ ਤੇ ਮੋਕੇ ਦੇ ਜਦੋਂ ਹਾਂਜੀ ਤੇ ਬਾਈ ਜਿਹੜਾ ਡਰਾਈਵਰ ਉਹ ਮੋਕੇ ਦੇ ਦੌੜ ਗਿਆ ਉਹ ਮੋਕੇ ਦੇ ਵੱਜ ਗਿਆ ਜਨਾਬ ਬਾਈ ਪਰਿਵਾਰ ਚ ਕੌਣ ਕੌਣ ਆਇਆ ਪਰਿਵਾਰ ਚ ਤਾਂ ਡੈਡੀ ਤਾਂ ਹੈ ਹੀ ਨਹੀਂ ਇਹਦੇ ਵਿਚਾਰੇ ਉਹ ਤਾਂ 5-6 ਸਾਲ ਦੋ ਭਰਾ ਆਏ ਆ ਇਹ ਇੱਕ ਇਹ ਛੋਟਾ ਮੁੰਡਾ ਹੈ ਉਹਨਾਂ ਦਾ ਤੇ ਮਾਂ ਆਇਆ ਉਹ ਵਿਚਾਰੀ ਰੋ ਰੋ ਪਾਗਲ ਹੋਈ ਫਈ ਆ ਇੱਕ 45 ਪਰ ਪਾਰ ਵਾਲੀ ਇਹਨਾਂ ਐਕਸੀਡੈਂਟ ਹੋ ਗਿਆ ਹੈ। ਅੱਛਾ ਜੀ। ਤੇ ਲੜਕੇ ਨੂੰ ਲੈ ਕੇ ਹਸਪਤਾਲ ਗਏ ਆ। ਅੱਛਾ। ਤੇ ਡਰਾਈਵਰ ਮੁੱਕ ਦੇ ਰਿਹਾਸ ਰਹਾ। ਅਰੈਸਟ ਕਰ ਲਿਆ ਭਾਜੀ? ਅਰੈਸਟ ਕਰ ਲਿਆ। ਇਹ ਕਿੱਥੇ ਦੇ ਰਹਿਣ ਵਾਲਾ ਭਾਜੀ ਕੋਈ ਡਰੈਸ ਨਾਮ ਬਤਾਓ ਕੁਛ ਇਹਦਾ। ਡਰਾਈਵਰ ਦਾ ਨਾਮ ਵਗੈਰਾ ਕੁਛ। ਲੱਗੀ ਨੰਬਰ ਐਸ 472 ਜੀ। ਹਾਂਜੀ। 5840 ਡਰਾਈਵਰ ਦਾ ਨਾਮ ਹੈਗਾ ਸੰਜੇ ਸਿੰਘ। ਕਿਉਂ ਕਿਦਾ ਰਹਿਣ ਵਾਲਾ ਹੈ। ਅੱਛਾ ਸਰ ਇੱਕ ਇੱਕ ਕੇਸੀ ਦਾ ਟਿਪਰ ਜੀਗਾ। ਇਹ ਆਪਣੇ ਜਿਹੜੇ ਰੋਡ ਬਣਾਉਂਦੇ ਆ ਬਜਰੀ ਰਿੱਚੇ ਆ। ਇਹ ਤਾਂ ਰੁਕਦਾ। ਤੇ ਸਰ ਕੀ ਕਾਰਵਾਈ ਕੀ ਕੀਤੀ ਜਾਊਗੀ ਇਹ ਜੋ ਵੀ ਜਾਨੀ ਕਿ ਮੌਕੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜਿਹੜੀ ਵਿੱਚ ਘਾੜਾ ਲੱਗੇਗੀ ਉਹ ਬੱਚੇ ਨਾਲ ਹੋਇਆ ਹੁਸਾਨਾ ਦੇਖਿਆ ਜਾਏਗਾ ਬੋਲੇ ਡਰਾਈਵਰ ਰੈਸਟ ਕਰ ਲਿਤਾ ਗਿਆ ਡਰਾਈਵਰ ਰੈਸਟ ਕਰਦਾ